ਬਾਈ, ਫਿਰ ਜਾ ਆਇਆ ਸੀ ਬਾਪੂ? ਓ ਬਾਈ, ਜਾ ਆਇਆ ਸੀ ਬਾਪੂ ਕੋਲੇ?
ਹਾਂ, ਜਾ ਆਇਆ ਸੀ।
ਕੀ ਕਹਿੰਦਾ ਬਾਪੂ?
ਬਾਪੂ ਜੀ ਤਾਂ ਉਹੀ ਮੜਕਾ ਤੇ ਉਹੀ ਬੜਕਾ। ਪੱਟੂ ਕਹਿੰਦਾ ਭਾਵੇਂ ਇੱਕ ਕਤਲ ਹੋਰ ਕਰਾ ਲਓ, 20 ਸਾਲ ਲਾਉਣੇ ਮਨਜ਼ੂਰ ਆ।
ਉਹ ਵੈਲੀ ਵਾਲੇ ਬਾਪੂ ਦਾ ਖੂਨ ਜੋ ਖੌਲਦਾ ਆਪਣੇ ਚ। ਕੁੜੀਆਂ ਦੇ ਵਾਧੂ ਖੰਭ ਨਿਕਲਿਆ ਏ, ਤਾਂ ਹੀ ਉੱਡੀ ਆ।
ਉਹਨਾਂ ਵੈਰੀਆਂ ਨੂੰ ਚੰਡ ਕੇ ਰੱਖਣਾ ਪਊ ਆਪਾਂ ਨੂੰ। ਕਿਤੇ ਆਪਣੀ ਐਵੇਂ ਬਾਪੂ ਦੀ ਪੱਗ ਨੂੰ ਦਾਗ ਲਵਾ ਦੇਣ। ਹੁਣੇ ਤਾਂ ਇਹਨਾਂ ਦੇ ਬਾਪੂ ਦਾ ਪਾਣੀ ਪਿੱਛੇ ਕਤਲ ਕਰਤਾ ਸੀਗਾ।
ਚੰਡ ਦਾਂਗੇ ਫਿਰ ਇੱਕ ਅੱਧੇ ਨੂੰ।
ਜੇ ਬਾਹਲੀ ਤੜਫੜ ਕਰਦੇ ਆ, ਫਿਰ ਕੰਮ ਨਿਬੇੜ ਦਿੰਨੇ ਇਹਨਾਂ ਦਾ। ਟੱਬਰ ਜੇਲ੍ਹ 'ਚ ਇਕੱਠਾ ਹੋ ਜਾਊਗਾ।
ਸਹੀ ਗੱਲ ਆ ਬਾਈ।
ਚੰਗਾ ਬਈ, ਫਿਰ ਮੈਂ ਸ਼ਹਿਰ ਜਾਣਾਗਾ, ਮੈਂ ਜਾਣਾ ਗਾ।
ਕੀ ਸੋਚੀ ਜਾਨਾ ਬਈ?
ਜਦੋਂ ਵੀ ਉਹ ਜਗ੍ਹਾ ਤੇ ਵੇਹਨਾ ਨਾ ਬਾਈ, ਖੂਨ ਖੌਲਦਾ।
ਸਹੀ ਗੱਲ ਆ ਬਾਈ।
ਬਾਪੂ ਨੂੰ ਉੱਥੇ ਮਾਰਿਆ ਸੀ।
ਸਹੀ ਗੱਲ ਆ ਬਾਈ, ਹੁਣ ਤਾਂ ਬਾਪੂ ਨੇ ਕਹਿਤਾ ਸੀ ਭਾਜੋ ਪੁੱਤ, ਪਰ ਹੁਣ ਵੈਰੀ ਵਾਹਣੋਂ ਵਾਹਣੀ ਭਜਾਉਣੇ ਆ।
ਸਹੀ ਗੱਲ ਆ ਬਾਈ, ਜਦ ਵੀ ਅੱਖ ਲੱਗਦੀ ਆ ਨਾ, ਸੁਪਨੇ 'ਚ ਬਾਪੂ ਆਉਂਦਾ ਤੇ ਕਹਿੰਦਾ, ਬਦਲਾ ਲੈ ਲਓ ਬਾਈ, ਬਦਲਾ।
ਨਿਬੇੜਤਾ ਕੰਮ ਬਾਈ?
ਹਾਂਜੀ ਬਾਈ।
ਝੋਨੇ ਵੱਲੇ ਵੀ ਗੇੜਾ ਮਾਰ ਆਉਂਦਾ ਤੇ ਪਾਣੀ ਛੱਡ ਦੇ ਉਹਨੂੰ।
ਮਾਰ ਆਉਂਗਾ। ਆ ਪਿਆ ਗੋਲਾ। ਆ ਜਾ ਬਈ, ਬਾਜੀ ਲਾ ਲਾ ਇੱਕ। ਸਰਪੰਚ ਸਾਹਿਬ, ਝੋਨੇ 'ਚ ਪਾਣੀ ਕੱਢ ਆਵਾਂ।
ਯਾ ਮੇਰਾ ਸਾਲਾ, ਪਤਾ ਹੀ ਲੱਗਦਾ ਮੇਰੇ ਪਿੱਛੋਂ ਆ ਕੇ।
ਉਹ ਛੋਟੇ, ਕੀ ਬਣਿਆ ਤੇਰੇ ਲਾਇਸੈਂਸ ਦਾ?
ਬਈ ਨਾ ਤਾਂ ਮੈਂ ਸ਼ਹਿਰ ਜਾਣਾ ਤੇ ਨਾ ਹੀ ਮੈਂ ਗੱਡੀ ਚਲਾਉਣੀ, ਆਪਾਂ ਕੀ ਕਰਨਾ ਲਾਇਸੈਂਸ ਦਾ?
ਫੇਰ ਤੇਰਾ ਸਿਰ 'ਚ ਮਾਰਨਾ।
ਕੀ ਹੋ ਗਿਆ?
ਬਾਈ, ਮੈਨੂੰ ਬਹੁਤ ਕੁੱਟਿਆ।
ਕਿਹਨੇ ਕੁੱਟਿਆ?
ਜੋਤੇ ਹੋਰਾਂ ਨੇ।
ਸਾਲਿਆਂ ਦੀ ਇੰਨੀ ਹਿੰਮਤ!
ਜੀ, ਉਹਨਾਂ ਨੇ ਨਾ ਨੱਕਾ ਬੰਦ ਕਰਤਾ ਏ। ਨਾਲੇ ਕਹਿੰਦੇ ਸੀ ਜਿਵੇਂ ਤੁਹਾਡੇ ਬਾਪੂ ਨੂੰ ਮਾਰਿਆ ਉਵੇਂ ਤੁਹਾਨੂੰ ਮਾਰਨਾ।
ਉਹਨਾਂ ਸਾਲਿਆਂ ਦੀ ਐਡੀ ਹਿੰਮਤ! ਚੱਲ ਚੱਲ ਵੇ ਛੋਟੇ।
ਓ ਬਈ, ਤਾਂ ਲੜੀ ਆ ਗਿਆ, ਆ ਜਾ, ਇਹਨਾਂ ਨੂੰ ਛੁਡਾਈਏ। ਚੱਲ।
ਕੀ ਹੋ ਗਿਆ, ਇੰਨਾ ਕਾਹਤੋਂ ਘਾਬਰਿਆ ਬੈਠਾ?
ਸਾਰੇ ਪਿੰਡ 'ਚ ਥੂ ਥੂ ਕਰਾਤੀ।
ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ ਤੂੰ ਐ।
ਉਹਦਾ ਸਰਪੰਚ ਆ ਗਿਆ, ਨਹੀਂ ਡੱਕਰੇ ਕਰ ਦੇਣੇ ਸੀ ਕੱਲੇ ਕੱਲੇ ਦੇ।
ਇਹ ਲੈਣਗੇ ਤੇ ਪਿਓ ਦੀ ਮੌਤ ਦਾ ਬਦਲਾ ਆਪਣੇ ਨੂੰ ਮਾਰ ਕੇ।
ਜੇ ਇਹਨਾਂ ਨੂੰ ਨਾ ਯਮਰਾਜ ਕੋਲ ਘੱਲਤਾ, ਮੇਰਾ ਨਾਂ ਜੋਤ ਨਹੀਂ।
ਸਰਪੰਚ ਕਿਹੜਾ ਸਾਲਾ ਲੱਗਦਾ, ਉਹਦੀ ਵੀ ਮਾਰ ਦੇਣੀ ਸੀ ਦੋ।
ਕੋਈ ਨਾ ਛੋਟੇ, ਸਿਆਣਿਆਂ ਦਾ ਕਹਿਣਾ ਮੰਨਣਾ ਪੈਂਦਾ ਫਿਰ। ਉਹ ਵੀ ਬਾਈ ਕਿਤੇ ਕੰਮ ਆ ਜਾਣਗੇ।
ਬਾਪੂ ਦੀ ਪੱਗ ਰੋਲ ਕੇ ਰੱਖਤੀ। ਮੈਨੂੰ ਖਿੱਚ ਕੇ ਲਿਆ, ਨਾ ਤੂੰ ਆਪ ਲੜਿਆ ਨਾ ਮੈਨੂੰ ਲੜ ਦਿੱਤਾ।
ਦਾ ਹੈਗਾ, ਕੋਈ ਨਾ ਤੂੰ ਠੰਡ ਰੱਖ।
ਤੇ ਤੂੰ ਯਾਰ ਇੱਕ ਜਾਣੇ ਦੇ ਥੱਪੜ ਨਹੀਂ ਵੱਜਿਆ, ਇੱਕ ਦੇ ਤਾਂ ਮਾਰਦਾ।
ਆਪਾਂ ਸਰਪੰਚ ਕਰਕੇ ਦਬ ਗਏ ਕਿਉਂਕਿ ਉਹ ਮੋਝਵਾਰ ਬੰਦਾ ਸੀਗਾ। ਸਮੇਂ ਦਾ ਇੰਤਜ਼ਾਰ ਕਰ, ਉੱਥੇ ਹੀ ਮਾਰਾਂਗੇ ਉਹਨੂੰ ਜਿੱਥੇ ਉਹਨਾਂ ਦਾ ਬਾਪੂ ਮਾਰਿਆ ਗਿਆ।
ਬਾਈ, ਮੌਕਾ ਤਾਂ ਗਿੱਦੜ ਦੇਖਦੇ ਆ, ਸ਼ੇਰ ਨਹੀਂ। ਸਰਪੰਚ ਦਾ ਕੀ ਸੀ, ਵਿੱਚ ਹੀ ਸਰਪੰਚ ਨੂੰ ਰਗੜ ਦਿੰਦੇ।
ਹੁਣ ਕੱਢਾਂਗੇ ਸਾਲਿਆਂ ਦੀ ਧੌਣ ਚੋਂ ਕਿੱਲਾ।
ਸਾਲਾ ਦੋਨੇ ਭਾਈ ਜਿਉਂਦੇ ਨਹੀਂ ਛੱਡਨੇ।
ਆਪਾਂ ਬਾਪੂ ਵੀ ਉਹਨਾਂ ਦਾ ਪਾਣੀ ਪਿੱਛੇ ਵੱਢਿਆ ਸੀ ਨਾ, ਹੁਣ ਇਹ ਵੀ ਪਾਣੀ ਪਿੱਛੇ ਵੱਢਣੇ ਆ।
ਬਾਈ, ਹੁਣ ਟਾਈਮ ਆ ਗਿਆ, ਹੁਣ ਨਹੀਂ ਪਿੱਛੇ ਮੁੜਦੇ। ਬਾਈ, ਫਿਰ ਕੱਢਾਂ ਪੰਜ 12 ਬੋਰਡ।
ਉਹ ਕੱਢ ਲਾ ਫੈਸਲਾ, ਕੋਈ ਨਾ, ਉਹ ਵੀ ਹੁਣ ਖੂਨ ਮੰਗਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਰ? ਉਮੀਦ ਕਰਦੇ ਵਧੀਆ ਹੋਵੋਗੇ। ਮੈਂ ਤੁਹਾਡਾ ਆਪਣਾ ਅਰਸ਼ ਚੱਕ ਲੈਣ ਵਾਲਾ। ਇਹ ਸਾਡੀ ਵੀਡੀਓ ਖੂਨ ਦਾ ਬਦਲਾ ਫਸਟ ਪਾਰਟ ਹੈ, ਸੈਕਿੰਡ ਪਾਰਟ ਮੰਡੇ ਨੂੰ ਆ ਰਿਹਾ ਹੈ। ਇਸ ਪਾਰਟ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿਓ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਹੋਰ ਵੀਡੀਓ ਮਿਲ ਸਕਣ। ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਵੀਡੀਓ। ਹੁਣ ਕਮੈਂਟ ਕਰਿਆ ਕਰੋ। ਇਹ ਲੰਮੀ ਵੀਡੀਓ ਜਾਊਗੀ, ਚਾਰ ਪੰਜ ਭਾਗ ਹੋਣਗੇ ਇਹਦੇ ਤੇ ਇਹ ਸੋਮਵਾਰ ਹੀ ਦੂਜਾ ਪਾਰਟ ਆ ਰਿਹਾ ਇਹਦਾ।
ਪੁੱਤ, ਪਿਓ ਨੂੰ ਵੇਖ ਕੇ ਮੁੱਛਾਂ ਨੂੰ ਵੱਟ ਨਹੀਂ ਦਈਦਾ, ਤੇਰੀ ਬੇਬੇ ਗੁੱਸਾ ਕਰ ਜੂ।